ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ ਦਿੱਲੀਏ, ਦਿੱਲੀਏ ਨੀ ਜਿੱਤ ਕੇ ਪੰਜਾਬ ਚੱਲਿਆ ਨੀ ਤੈਨੂੰ।
ਗਗਰ ਪਿੰਡ ਦੇ ਵਿੱਚ ਪਹੁੰਚ ਚੁੱਕਾ ਹੈ। ਉਹ ਨਗਰ gidder pindi ਵੱਲੋਂ, ਪੂਰੀ ਪੰਚਾਇਤ ਵੱਲੋਂ ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਹੈ। ਅਸੀਂ ਧੰਨਵਾਦੀ ਹਾਂ ਉਹਨਾਂ ਸਾਰੇ ਵੀਰਾਂ ਦੇ, ਉਹਨਾਂ ਸਾਰੇ ਯੋਧਿਆਂ ਦੇ, ਜਿਨ੍ਹਾਂ ਨੇ ਕਿ ਆਪਣੀ ਜ਼ਿੰਦਗੀ ਦਾ ਇੱਕ ਇੱਕ ਪਲ, ਆਪਣੀ ਜ਼ਿੰਦਗੀ ਦਾ ਇੱਕ ਅਹਿਮ ਤੇ ਹਿੱਸਾ ਜਿਹੜਾ ਉਹ ਇਸ ਕਿਸਾਨੀ ਘੋਲ ਦੇ ਉੱਪਰ ਲਾਤਾ। ਉਹ ਸਾਰੇ ਨਗਰ ਵੱਲੋਂ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਉਹ ਕੀ ਹਾਲ ਜੀ? ਆਪਾਂ ਮੰਡੀ ਦੇ ਵਿੱਚ ਉਹਦੇ ਲਾਗੇ ਜਾ ਕੇ ਰੁਕਣਾ ਤਾਂ ਪੈਦਲ ਜਾਣਾ ਆਪਾਂ ਸਾਰਿਆਂ ਨੇ, ਠੀਕ ਹੈ ਨਾ? ਉਹ ਸਾਰਿਆਂ ਨੂੰ ਬੇਨਤੀ ਹੈ ਭਾਈ, ਪਰ ਇਸ ਕਾਫਲੇ ਦੇ ਵਿੱਚ ਇਹਨਾਂ ਦੇ ਸਹਿਯੋਗੀ ਬਣ ਕੇ ਮੰਡੀ ਦੇ ਵਿੱਚ ਕਾਫਲਾ ਰੁਕੇਗਾ, ਉਸ ਤੋਂ ਬਾਅਦ ਵਿੱਚ ਪੈਦਲ ਮਾਰਚ ਕੀਤਾ ਜਾਏਗਾ। ਸੋ ਜੋ ਅਗਲਾ ਪ੍ਰੋਗਰਾਮ ਹੈ ਉਹ ਸਾਰਾ ਗੁਰਦੁਆਰਾ ਧਰਮਸ਼ਾਲਾ ਟਾਹਲੀ ਸਾਹਿਬ ਵਿਖੇ ਕੀਤਾ ਜਾਣਾ। ਸੋ ਅਸੀਂ ਸਰਦਾਰ ਇੰਦਰਜੀਤ ਸਿੰਘ ਜੀ ਕੋਟਬੁੱਢਾ, ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਗਰੁੱਪ, ਉਹਨਾਂ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ। ਸਰਦਾਰ ਹਰਜੀਤ ਸਿੰਘ ਜੀ ਅਲੀਵਾਲ ਸਾਹਿਬ। ਕਿਸਾਨ ਏਕਤਾ ਜਿੰਦਾਬਾਦ, ਸਾਡਾ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਸਾਡਾ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਸਾਡਾ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਸਾਡਾ ਏਕਤਾ ਜਿੰਦਾਬਾਦ, ਸਾਡਾ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਸਾਡਾ ਏਕਤਾ ਜਿੰਦਾਬਾਦ, ਲੜਦੇ ਲੋਕ ਜਿੰਦਾਬਾਦ, ਜੁਝਾਰੂ ਲੋਕ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ। ਸੋ ਅਸੀਂ ਨਗਰ gidder pindi ਵੱਲੋਂ, ਇਲਾਕੇ ਦੀਆਂ ਸੰਗਤਾਂ ਵੱਲੋਂ ਜਿਹੜੇ ਵੀ ਜੁਝਾਰੂ ਕਿਸਾਨ ਵੀਰ, ਕਿਸਾਨ ਸਾਥੀ ਇਸ ਕਾਫਲੇ ਦੇ ਨਾਲ ਸਾਡੇ ਕੋਲ ਪਹੁੰਚੇ ਨੇ, ਉਹਨਾਂ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ। ਬਹੁਤ ਬਹੁਤ ਹੀ ਸਵਾਗਤ ਹੈ ਭਾਈ ਤੁਹਾਡੇ। ਸਲਾਮ ਹੈ ਤੁਹਾਡੇ ਘੋਲ ਨੂੰ, ਸਲਾਮਾਂ ਨੇ ਤੁਹਾਡੇ ਸਿਰੜ ਨੂੰ, ਸਲਾਮਾਂ ਨੇ ਤੁਹਾਡੇ ਯੋਧਿਆਂ ਦੇ ਹੌਸਲਿਆਂ ਨੂੰ, ਜਿਨ੍ਹਾਂ ਦੇ ਸਦਕਾ ਤੁਸੀਂ ਉਸ ਮੋਦੀ ਨੂੰ ਉਹਦੇ ਸਿੰਘਾਸਣ ਤੋਂ ਲਾਹ ਕੇ ਥੱਲੇ ਸੁੱਟਿਆ। ਅਸੀਂ ਸਲਾਮਾਂ ਕਰਦੇ ਹਾਂ ਤੁਹਾਡੇ ਉਸ ਸਿਰੜ ਨੂੰ, ਜਦੋਂ ਤੁਸੀਂ ਪਿਛਲੇ ਸਾਲ 25 ਨਵੰਬਰ ਨੂੰ ਇੱਥੋਂ ਗਏ ਸੀ ਤੇ ਉਸ ਜ਼ਾਲਮ ਸਰਕਾਰ ਜਿਹਦੇ ਬਾਰੇ ਕਿਹਾ ਜਾਂਦਾ ਸੀ ਕਿ ਇਹ ਬੰਦਾ ਆਪਣੇ ਫੈਸਲੇ ਵਾਪਸ ਨਹੀਂ ਲੈਂਦਾ, ਪਰ ਅੱਜ ਉਹ ਸਮਾਂ ਵੀ ਆ ਗਿਆ, ਤੁਸੀਂ ਉਹਦੇ ਕੋਲੋਂ ਫੈਸਲੇ ਵਾਪਸ ਵੀ ਲਏ ਹੋ, ਉਹਨਾਂ ਨੂੰ ਗੋਡਿਆਂ ਭਾਰ ਵੀ ਕੀਤਾ। ਇਹ ਸਾਰੇ ਦਾ ਸਾਰਾ ਸਿਹਰਾ ਵੀਰੋ ਤੁਹਾਡੇ ਸਿਰ ਤੇ ਜਾਂਦਾ। ਤੁਰੇ ਜਾਂਦੇ ਲੈ ਕੇ।
ਵੀਰੋ, ਧੰਨਵਾਦ ਕਰਦੇ ਅਸੀਂ gidder pindi ਦੀ ਸਾਰੀ ਸੰਗਤ ਦਾ। ਵੀਰ ਜੀ, ਧੰਨਵਾਦ ਕਰਦੇ ਹਾਂ ਸਾਰੀ gidder pindi ਦੀ ਸੰਗਤ ਦਾ, ਜਿਨ੍ਹਾਂ ਨੇ ਬੜਾ ਵੱਡਾ ਸਹਿਯੋਗ ਹਿੱਸਾ ਪਾਇਆ। ਸਮੇਂ ਸਮੇਂ ਸਿਰ ਆਪਣੇ